ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਜਣੇ ਵਧੀਆ ਠੀਕ ਠਾਕ ਹੋਵੋਗੇ, ਆਪਣੇ ਆਪਣੇ ਘਰਾਂ 'ਚ ਹੱਸਦੇ ਵਸਦੇ ਹੋਵੋਗੇ। ਲਓ ਜੀ, ਦੁਪਹਿਰ ਦਾ ਟਾਈਮ ਆ, ਸ਼ੁਰੂ ਕਰਦੇ ਹਾਂ ਆਪਾਂ ਅੱਜ ਦਾ ਵਲੌਗ। ਤੇ ਮੈਂ ਲੱਗੀ ਸੀ ਹੁਣ ਗਾਜਰਾਂ ਕੱਦੂਕਸ ਕਰਨ ਤੇ ਥੋੜ੍ਹਾ ਜਿਹਾ ਦੁੱਧ ਪਿਆ ਸੀ ਮੇਰੇ ਕੋਲੇ ਤੇ ਆਪਾਂ ਬਣਾਉਂਦੇ ਹਾਂ ਗਜਰੇਲਾ। ਤੇ ਫਿਰ ਮੈਂ ਤੁਹਾਨੂੰ ਦਿਖਾਉਣੀ ਆ ਅੱਗੇ। ਤੇ ਮੈਂ ਕਿਹਾ ਪਹਿਲਾਂ ਚਲੋ ਵਲੌਗ ਸ਼ੁਰੂ ਕਰ ਲਈਏ, ਬਹੁਤ ਦਿਨ ਹੋ ਗਏ ਵਲੌਗ ਨਹੀਂ ਬਣਾਇਆ ਸੀਗਾ। ਅੱਜ ਵੈਸੇ ਹੀ ਮਨ ਹੋ ਗਿਆ, ਮੈਂ ਕਿਹਾ ਚਲੋ ਨਾਲੇ ਵਲੌਗ ਬਣਾਉਂਦੇ ਆ ਤੇ ਨਾਲੇ ਗੱਲਾਂ ਬਾਤਾਂ ਕਰਦੇ ਆ। ਤੇ ਚਲੋ ਜੀ, ਕਰਦੇ ਆ ਫਿਰ ਆਪਾਂ ਅੱਗੇ ਵੀਡੀਓ ਨੂੰ ਕੰਟੀਨਿਊ। ਇਹ ਗਾਜਰਾਂ ਨੇ, ਗਾਜਰਾਂ ਨੇ।
ਇਹ ਮਟਰ ਨਹੀਂ ਹੈਗੇ ਸੀਰਤ।
ਗਾਜਰਾਂ ਨੇ।
ਇਹ ਗਾਜਰਾਂ ਨੇ ਪੁੱਤ, ਗਜਰੇਲਾ ਬਣਾਉਣਾ ਮੰਮਾ ਨੇ। ਥੋੜ੍ਹਾ ਜਿਹਾ ਗਜਰੇਲਾ ਬਣਾਉਣਾ ਤੈਨੂੰ, ਚੰਗਾ?
ਆਪਣੇ ਕੋਲ ਪਿਆ 1.5-2 ਕਿਲੋ ਦੁੱਧ।
1.5-2 ਕਿਲੋ ਦੁੱਧ ਪਿਆ ਸੀਗਾ, ਉਹ ਸੀਗਾ, ਥੋੜ੍ਹੀਆਂ ਗਾਜਰਾਂ ਲੈ ਲਈਆਂ ਵੀ ਗਜਰੇਲਾ ਬਣਾ ਦੇਣਗੇ। ਸੀਰਤ ਨੂੰ ਕਹਿੰਦਾ ਗੇਲਾ ਖਾਣਾ, ਗੇਲਾ ਖਾਣਾ ਸੀਰਤ, ਗਜਰੇਲਾ।
ਰਜਾਈ 'ਚ ਬਹਿ ਕੇ ਗਾਜਰਾਂ ਝੜੀਆਂ ਹੋਈਆਂ, ਰਜਾਈ 'ਚ ਬੈਠੇ। ਠੰਡ ਬਹੁਤ ਆ, ਠੰਡੀ ਠੰਡੀ ਹਵਾ ਚੱਲੀ ਜਾਂਦੀ ਆ ਬਾਹਰ।
ਆਹ ਦੇਖੋ, ਐਲਤਾ ਨਾਲ ਕਰਨ ਲੱਗਿਆ ਇਹ, ਐਲਤੀ ਕਾਕੂ।
ਬਾਹਰ ਕੋਈ ਆਇਆ, ਗੇਟ ਖੜਕਦਾ ਸੀ, ਦੇਖ ਕੇ ਕੌਣ, ਪੁੱਛ ਕੇ ਕੌਣ। ਲਓ ਜੀ, ਇੱਧਰ ਆਪਾਂ ਰੱਖਤੀ ਕੜਾਹੀ ਗਰਮ ਹੋਣ ਲਈ ਤੇ ਇੱਧਰ ਆਪਾਂ ਗਾਜਰਾਂ ਕੱਦੂਕਸ ਕਰਕੇ ਰੱਖ ਲਈਆਂ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦੇਸੀ ਘਿਓ ਤੇ ਇਹਨੂੰ ਗਰਮ ਹੋ ਲੈਣ ਦਿਓ। ਆਪਾਂ ਦੇਸੀ ਘਿਓ ਘਰ ਦਾ ਹੀ ਬਣਾਇਆ ਹੋਇਆ ਵਾ ਆਪਣਾ। ਤੇ ਬਸ ਇੰਨਾ ਕੁ ਪਾਉਣਾ। ਇਹਦੇ ਵਿੱਚ ਆਪਾਂ ਗਾਜਰਾਂ ਭੁੰਨ ਲਾਂਗੇ। ਕੱਦੂਕਸ ਕਰਕੇ ਰੱਖ ਲਈਆਂ। 1.5 ਕੁ ਕਿਲੋ ਦੁੱਧ ਪਿਆ ਵਾ, ਬਹੁਤ ਆ। ਕਿਲੋ ਗਾਜਰਾਂ ਪਾ ਲੈਣੀਆਂ ਸੀਗੀਆਂ ਮੈਂ ਤੇ ਖਾਣ ਜੋਗਾ ਬਣ ਜਾਣਾ ਆਪਣੇ। ਬਾਕੀ ਆਪਣਾ ਖੋਆ ਵੀ ਬਣਾਇਆ ਪਿਆ ਵਾ ਤੇ ਮੈਂ ਕਿਹਾ ਚੱਲ ਇਹ ਵੀ ਬਣਾ ਹੀ ਲੈਂਦੇ ਹਾਂ, ਦੁੱਧ ਪਿਆ ਸੀਗਾ। ਇਹ 'ਚ ਨਾ ਮੈਂ ਇਲਾਇਚੀ ਵਗੈਰਾ ਕੁਛ ਨਹੀਂ ਪਾਈ, ਕਿਉਂਕਿ ਦੁੱਧ ਦੇ ਵਿੱਚ ਨਾ ਆਲਰੇਡੀ ਇਲਾਇਚੀਆਂ ਵਗੈਰਾ ਉਬਾਲ ਲਈਆਂ ਸੀਗੀਆਂ, ਸਾਰਾ ਕੁਛ ਉਹਦੇ 'ਚ ਹੀ ਉਬਾਲਿਆ ਹੋਇਆ ਵਾ, ਇਲਾਇਚੀ, ਦੁੱਧ ਦੇ ਵਿੱਚ ਲੌਂਗ ਵਗੈਰਾ। ਤੇ ਜੇ ਨਾ ਪਾਇਆ ਹੁੰਦਾ ਫਿਰ ਮੈਂ ਪਹਿਲਾਂ ਇਹ 'ਚ ਇਲਾਇਚੀਆਂ ਭੁੰਨਣੀਆਂ ਸੀਗੀਆਂ, ਸੋ ਲੋੜ ਨਹੀਂ ਹੈਗੀ। ਸਿਰਫ ਆਪਾਂ ਗਾਜਰਾਂ ਨੂੰ ਥੋੜ੍ਹਾ ਜਿਹਾ ਸੇਕ ਲਵਾਉਣਾ।
ਤੇ ਲਓ ਜੀ, ਹਾਂਜੀ, ਆਪਾਂ ਪਾਤਾ ਦੁੱਧ ਗਾਜਰਾਂ ਦੇ ਵਿੱਚ ਤੇ ਉਬਾਲ ਆਪਣਾ ਆਈ ਜਾਂਦਾ ਗਾ ਤੇ ਨਾਲ ਦੀ ਨਾਲ ਆਪਾਂ ਹਿਲਾਈ ਜਾ ਰਹੇ ਸੀਗੇ। ਹੁਣੇ ਮੈਂ ਬ੍ਰੇਕ ਲਈ ਸੀ ਮਾੜੀ ਜਿਹੀ। ਬੜੀ ਸੋਹਣੀ ਮਹਿਕ ਆ ਰਹੀ ਆ ਫੋਨ ਵਿੱਚ ਦੀ ਤਾਂ ਆਪਾਂ ਤੁਹਾਨੂੰ ਦੱਸ ਨਹੀਂ ਸਕਦੇ ਕਿੱਦਾਂ ਦੀ। ਇਲਾਇਚੀਆਂ ਦੀ ਨਾ ਬੜੀ ਸੋਹਣੀ ਮਹਿਕ ਆ ਰਹੀ ਹੈ, ਜਿਹੜਾ ਦੁੱਧ ਉਬਾਲ ਲਿਆ ਸੀ ਨਾ ਪਹਿਲਾਂ, ਉਹਦੀ ਬਹੁਤ ਸੋਹਣੀ ਮਹਿਕ ਆਈ ਜਾਂਦੀ ਆ। ਤੇ ਮੈਂ ਕਿਹਾ ਚਲੋ ਇਹ ਵੀ ਕੰਮ ਨਿਬੜ ਹੀ ਜਾਵੇ ਲੱਗਦੇ ਹੱਥ, ਨਹੀਂ ਤਾਂ ਮੇਰਾ ਪਹਿਲਾਂ ਸ਼ਾਮ ਦਾ ਇਰਾਦਾ ਸੀ ਵੀ ਸ਼ਾਮ ਨੂੰ ਬਣਾਉਂਗੀ, ਤੇ ਹੁਣ ਚਲੋ ਬਣ ਜੂਗਾ। ਠੰਡ ਬਹੁਤ ਜ਼ਿਆਦਾ ਵਾ ਤੇ ਮੈਂ ਤਾਂ ਟੋਪੀ ਲਾਈ ਹੋਈ ਨਹੀਂ ਹੈਗੀ ਅੱਜ, ਤੇ ਹਵਾ ਚੱਲੀ ਜਾਂਦੀ ਹੈ ਠੰਡੀ ਠੰਡੀ। ਤੇ ਸੀਰਤ ਤੇ ਸੀਰਤ ਦੇ ਪਾਪਾ ਬਾਹਰ ਵਿਹੜੇ 'ਚ ਲੱਗੇ ਆ ਰੌਲਾ ਪਾਉਣ। ਆਪਣੀ ਨਾ ਪਾਈਪ ਹੈ ਨਾ ਬੰਦ ਹੋ ਗਈ ਸੀਗੀ, ਉਹਨੂੰ ਖੋਲ੍ਹ ਕੇ ਚੈੱਕ ਕੀਤਾ ਗਾ ਵੀ ਕੀ ਆ ਉਹਦੇ ਵਿੱਚ, ਤੇ ਹੁਣ ਉਹਨੂੰ ਦੁਬਾਰਾ ਫਿੱਟ ਕਰਨ ਲੱਗੇ ਹੋਏ ਆ। ਵਿਹੜੇ ਵਾਲੇ ਪਾਣੀ ਦੀ ਪਾਈਪ ਸੀਗੀ ਜਿਹੜੀ ਵੀ ਕੁਛ ਫਸ ਫੁਸ ਗਿਆ ਸੀ ਉਹਦੇ 'ਚ, ਤੇ ਹੁਣ ਲੱਗੇ ਹੋਏ ਨੇ ਉਹਨੂੰ ਦੁਬਾਰਾ ਉਹ ਸੈੱਟ ਕਰਨ। ਤੇ ਆਪਾਂ ਇੱਧਰ ਬਣਾ ਰਹੇ ਹਾਂ ਗਜਰੇਲਾ ਨਾਲ ਦੀ ਨਾਲ। ਦੇਖੋ, ਬਹੁਤ ਸੋਹਣੀ ਮਹਿਕ ਆਈ ਜਾਂਦੀ ਹੈ, ਬਹੁਤ ਹੀ ਜ਼ਿਆਦਾ ਸੋਹਣੀ। ਮੇਰਾ ਤਾਂ ਦਿਲ ਕਰੀ ਜਾਂਦਾ ਮੈਂ ਹੁਣੇ ਕੌਲੀ 'ਚ ਪਾ ਲਾਂ ਕੱਚੀ। ਚਲੋ ਕੋਈ ਨਾ, ਪਹਿਲਾਂ ਬਣ ਜਾਵੇ, ਫਿਰ ਖਾਵਾਂਗੇ। ਤੇ ਚਲੋ ਥੋੜ੍ਹੀ ਦੇਰ ਤੱਕ ਮਿਲਦੇ ਆ ਤੁਹਾਨੂੰ, ਕਰਦੇ ਆ ਫਿਰ ਆਪਾਂ ਵੀਡੀਓ ਅੱਗੇ ਕੰਟੀਨਿਊ। ਹਾਂਜੀ, ਤੇ ਆਪਣਾ ਗਜਰੇਲਾ ਬਣ ਕੇ ਹੋ ਗਿਆ ਰੈਡੀ। ਮੈਂ ਇਹਦੇ ਵਿੱਚ ਦਾਖਾਂ ਵੀ ਪਾਤੀਆਂ, ਮੈਂ ਤੁਹਾਨੂੰ ਦਿਖਾਵਾਂ। ਹਾਂਜੀ, ਦਿਖ ਰਹੀ ਜਿੱਦਾਂ ਪਈ ਆ, ਆ ਪਈ ਆ। ਦਾਖਾਂ ਵੀ ਪਾਤੀਆਂ ਤੇ ਇਲਾਇਚੀਆਂ ਵਗੈਰਾ ਮੈਂ ਪਹਿਲਾਂ ਹੀ ਦੱਸਿਆ ਵੀ ਦੁੱਧ 'ਚ ਉਬਾਲ ਲਈਆਂ ਸੀਗੀਆਂ। ਬਹੁਤ ਸੋਹਣੀ ਮਹਿਕ ਆ ਰਹੀ ਆ ਤੇ ਮੈਂ ਟੇਸਟ ਵੀ ਕਰਕੇ ਦੇਖ ਲਿਆ, ਮਿੱਠਾ ਵਗੈਰਾ ਓਕੇ ਡਨ ਆ। ਬਸ ਆਲਮੋਸਟ ਇਹ ਬਣ ਚੁੱਕਿਆ ਵਾ ਹੁਣ, ਤੇ ਬਸ ਇਹਨੂੰ ਮੈਂ ਠੰਡਾ ਹੋਣ ਲਈ ਰੱਖ ਦਾਂਗੀ। ਪੀਸ ਤਾਂ ਨਹੀਂ ਮੈਂ ਬਣਾਉਂਦੀ ਇਹਨੂੰ, ਮੈਂ ਐਂ ਡੱਬੇ 'ਚ ਪਾ ਦੂੰਗੀ, ਇੱਦਾਂ ਹੀ ਖਾ ਲੈਣਗੇ। ਬਸ ਇਹ ਡਨ ਆ, ਫਿਰ ਤਾਂ ਮੈਂ ਥੱਲੇ ਲੱਗ ਜੂਗਾ। ਚਲੋ ਜੀ, ਗੈਸ ਕਰ ਦਿੰਦੇ ਹਾਂ ਆਪਣਾ ਬੰਦ ਤੇ ਆਪਣਾ ਗਜਰੇਲਾ ਬਣ ਕੇ ਰੈਡੀ ਆ। ਬਹੁਤ ਹੀ ਜ਼ਿਆਦਾ ਘੈਂਟ ਤੇ ਬਹੁਤ ਹੀ ਯੰਮੀ ਯੰਮੀ ਬਣਿਆ ਗਾ। ਮੈਂ ਟੇਸਟ ਕਰਕੇ ਦੇਖਿਆ, ਮੈਂ ਤਾਂ ਕਹਿ ਰਹੀ ਹਾਂ ਤੁਹਾਨੂੰ। ਇੱਧਰ ਦੇਖੋ, ਬਾਹਰ ਕਿੰਨੀ ਠੰਡ ਪੈ ਰਹੀ ਆ ਤੇ ਇਹ ਦੇਖ ਲਓ ਮੈਡਮ, ਇਹਨੂੰ ਗਰਮੀ ਲੱਗ ਰਹੀ ਆ, ਆਪਣੀ ਜੈਕਟ ਵਗੈਰਾ ਉਤਾਰ ਰੱਖੀ ਆ। ਸੀਰਤ, ਕੀ ਕਰਦੇ ਹੋ? ਕੀ ਕਰਦੇ ਹੋ? ਕੁਛ ਨਹੀਂ ਕਰਦੇ? ਤੇ ਤੁਹਾਨੂੰ ਠੰਡ ਨਹੀਂ ਲੱਗਦੀ? ਹੈਂ? ਜੈਕਟ ਉਤਾਰੀ ਆ। ਇੱਧਰ ਦੇਖੋ, ਇੱਥੇ ਤਾਂ ਡੌਗੀ ਆ, ਇੱਧਰ ਝਾਕੋ। ਓ ਸੀਰਤ ਕੌਰ, ਤੁਹਾਨੂੰ ਠੰਡ ਨਹੀਂ ਲੱਗਦੀ? ਕਹਿੰਦਾ ਮੈਨੂੰ ਠੰਡ ਨਹੀਂ ਲੱਗਦੀ, ਇਹਨੂੰ ਗਰਮੀ ਲੱਗਦੀ ਆ, ਇੰਨੀ ਠੰਡ ਆ ਬਾਹਰ। ਇਹ ਆਪਣੀਆਂ ਮਸਤੀਆਂ ਮਾਰਨ ਲੱਗੀ ਹੋਈ ਆ, ਸਟਾਈਲ ਮਾਰਦੀ ਆ। ਇਹੋ ਜਿਹੇ ਫੈਸ਼ਨ ਕਰੇਗਾ, ਬਿਮਾਰ ਹੋ ਜਾਏਗਾ। ਹੈਂ? ਖਾਂਸੀ ਥੋੜ੍ਹੀ ਥੋੜ੍ਹੀ ਪਹਿਲਾਂ ਹੀ ਆ।
ਸੀਰਤ, ਰਜਾਈ ਚ ਆ ਜਾਓ ਪੁੱਤ। ਨਹੀਂ ਸੁਣਨਾ। ਲਓ ਜੀ, ਆਪਾਂ ਬੈਠੇ ਆ ਹੁਣ ਰਜਾਈ 'ਚ ਤੇ ਰੋਟੀ ਆਪਾਂ ਬਣਾ ਆਏ ਆ ਤੇ ਸਬਜ਼ੀ ਆਪਾਂ ਬਣਾਈ ਅੱਜ ਮਟਰ ਮਸ਼ਰੂਮ, ਤੇ ਤੁਹਾਨੂੰ ਮੈਂ ਦਿਖਾ ਵੀ ਦਿੰਨੀ ਆ। ਤੇ ਮਟਰ ਮਸ਼ਰੂਮ ਬਣਾਏ ਆ ਤੇ ਮੈਨੂੰ ਤਾਂ ਲੱਗੀ ਜਾਂਦੀ ਆ ਠੰਡ ਤੇ ਮੈਂ ਤਾਂ ਡਬਲ ਜੈਕਟ ਪਾਈ ਹੋਈ ਆ। ਆਹ ਮੈਂ ਸੀਰਤ ਦੇ ਪਾਪਾ ਦੀ ਜੈਕਟ ਪਾਈ ਹੋਈ ਆ, ਮਤਲਬ ਉਹਨਾਂ ਦੀ ਹੁੱਡੀ ਆ। ਤੇ ਕਿਉਂਕਿ ਮੈਨੂੰ ਠੰਡ ਬਹੁਤ ਲੱਗ ਰਹੀ ਸੀ, ਫਿਰ ਮੈਂ ਉਹਨਾਂ ਨੂੰ ਕਿਹਾ ਮੈਨੂੰ ਆਹੀ ਦੇ ਦਿਓ ਲਿਆ ਕੇ, ਤੇ ਮੈਂ ਹੀ ਪਾ ਲਈ। ਵੈਸੇ ਵੀ ਦੋ ਹੁੱਡੀਆਂ ਮੇਰੀਆਂ ਆਪਦੀਆਂ ਖੁਦ ਦੀਆਂ ਮੇਰੇ ਟਾਈਟ ਹੋ ਗਈਆਂ, ਮੇਰਾ weight gain ਹੋ ਗਿਆ ਸੀਗਾ ਮੈਡੀਸਿਨ ਖਾਂਦੇ ਕਰਕੇ। ਤੇ ਹੁਣ ਆਪਾਂ ਮੈਡੀਸਿਨ ਛੱਡਤੀ ਆ ਤੇ ਹੁਣ weight ਘੱਟ ਜੂਗਾ, ਆਪੇ ਘੱਟ ਜਾਣਾ ਵਾ। ਜੋ ਦਵਾਈ ਨਾਲ ਪਤਾ ਨਹੀਂ ਕਿਉਂ ਇੰਨਾ weight ਵਧਣ ਲੱਗ ਗਿਆ ਸੀਗਾ। ਤੇ ਹੁਣ ਆਪਾਂ ਬਸ ਰੋਟੀ ਖਾਣੀ ਆ, 6:30 ਦਾ ਟਾਈਮ ਹੋ ਗਿਆ ਵਾ, ਬਸ ਥੋੜ੍ਹੇ ਟਾਈਮ ਤੱਕ ਖਾ ਲੈਣੀ ਆ। ਸੀਰਤ ਨੇ ਵੀ ਜਲਦੀ ਹੋਈ ਖਾ ਲੈਣੀ। ਸੀਰਤ ਦੇ ਪਾਪਾ 8 ਕੁ ਵਜੇ ਖਾਂਦੇ ਆ, ਉਹਨਾਂ ਦੀ ਆਦਤ ਹੀ ਬਣੀ ਹੋਈ ਆ, ਉਹਨਾਂ ਨੇ ਬਸ ਉਹੀ 8 ਵਜੇ ਹੀ ਖਾਣੀ ਆ ਰੋਟੀ। ਆਪਾਂ ਮਤਲਬ ਪਹਿਲਾਂ ਖਾ ਲੈਂਦੇ ਆ ਕਈ ਵਾਰੀ 7:30 ਹੀ। ਮੈਨੂੰ 8 ਵਜੇ ਤੋਂ ਬਾਅਦ ਰੋਟੀ ਸਵਾਦ ਨਹੀਂ ਲੱਗਦੀ ਹੈਗੀ, ਮੈਨੂੰ ਐਂ ਹੋ ਜਾਂਦਾ ਵੀ ਮੇਰੀ ਭੁੱਖ ਮਰ ਗਈ। ਮੈਨੂੰ 7, 7:30, ਬਸ 7:30, 8 ਦੇ ਵਿੱਚ ਵਿੱਚ ਮੈਂ ਰੋਟੀ ਖਾਣੀ ਮੈਨੂੰ ਵਧੀਆ ਲੱਗਦੀ ਆ। ਤੇ ਸਾਰਿਆਂ ਦਾ ਆਪੋ ਆਪਣਾ ਹੁੰਦਾ ਹੈ ਨਾ ਹਿਸਾਬ, ਕੋਈ ਕਿਵੇਂ ਖਾਂਦਾ, ਕੋਈ ਬਹੁਤ ਲੇਟ ਖਾਂਦੇ ਆ, ਕਈ ਤਾਂ ਇੱਦੋਂ ਵੀ ਲੇਟ ਖਾਂਦੇ ਆ, ਕਈ ਬਹੁਤ ਜਲਦੀ ਖਾ ਲੈਂਦੇ ਆ, 6 ਵਜੇ ਦੇ ਨਾਲ ਖਾ ਕੇ ਪੈ ਵੀ ਜਾਂਦੇ ਆ। ਮੈਂ ਬਹੁਤ ਸਾਰੀਆਂ ਫੈਮਲੀਜ਼ ਨੂੰ ਜਾਣਦੀ ਹਾਂ ਜਿਹੜੀਆਂ 6 ਵਜੇ ਦੇ ਨਾਲ ਪੈ ਜਾਂਦੀਆਂ ਨੇ। ਉੱਠਣਾ ਅਗਲੇ ਦਿਨ ਉਹੀ ਸਾਝਰੇ, ਮਤਲਬ ਉਹੀ ਟਾਈਮ ਹੀ ਹੁੰਦਾ, ਇਹ ਨਹੀਂ ਹੈਗਾ ਵੀ ਬਹੁਤ ਜਲਦੀ ਉੱਠਣਾ ਹੁੰਦਾ। ਕਈ ਹੈਗੇ ਵੀ ਜਲਦੀ ਉੱਠਦੇ ਆ, ਪਰ ਕਈ ਲੇਟ ਉੱਠਣ ਵਾਲੀਆਂ ਫੈਮਲੀਆਂ ਵੀ 6 ਵਜੇ ਦੇ ਨਾਲ ਪੈ ਜਾਂਦੀਆਂ ਨੇ। ਇੰਨੀ ਜਲਦੀ ਤਾਂ ਨੀਂਦ ਨਹੀਂ ਆਉਂਦੀ ਹੈਗੀ, ਨਾ ਹੀ ਭੁੱਖ ਲੱਗਦੀ ਆ। 7, 7:30, 8 ਵਜੇ ਰੋਟੀ ਦਾ ਟਾਈਮ ਠੀਕ ਆ। ਤੇ ਚਲੋ ਹੁਣ ਮੈਂ ਤੁਹਾਨੂੰ ਦਿਖਾ ਕੇ ਲਿਆਉਂਦੀ ਹਾਂ ਸਬਜ਼ੀ। ਇੱਧਰ ਦੇਖੋ ਆਪਣੇ ਮਟਰ ਮਸ਼ਰੂਮ, ਮਟਰ ਮਸ਼ਰੂਮ ਬਣੇ ਹੋਏ ਆ, ਬਹੁਤ ਹੀ ਜ਼ਿਆਦਾ ਯੰਮੀ, ਟੇਸਟੀ, ਬਹੁਤ ਹੀ ਜ਼ਿਆਦਾ ਘੈਂਟ ਬਣੇ ਹੋਏ ਆ। ਤੇ ਮੈਂ ਨੂਣ ਮਿਰਚ ਚੈੱਕ ਕੀਤਾ ਸੀਗਾ, ਪਹਿਲਾਂ ਹੀ ਦੇਖ ਲਿਆ ਸੀਗਾ ਮੈਂ ਵੀ ਕਿਵੇਂ ਆ। ਵੈਸੇ ਹੀ ਮੇਰਾ ਦਿਲ ਕਰ ਰਿਹਾ ਸੀਗਾ ਕਰਾਰਾ ਜਿਹਾ ਖਾਣ ਨੂੰ, ਤੇ ਤਾਂ ਕਰਕੇ। ਤੇ ਬਾਕੀ ਅੱਜ ਦੁਪਹਿਰੇ ਬਣਾਇਆ ਆਪਾਂ ਗਜਰੇਲਾ, ਤੇ ਮੈਂ ਕੋਈ ਪੀਸ ਨਹੀਂ ਕੱਟਣੇ ਹੈਗੇ, ਨਾ ਹੀ ਮੈਂ ਕੁਛ ਉੱਦਾਂ, ਕਿਉਂਕਿ ਥੋੜ੍ਹਾ ਜਿਹਾ ਹੀ ਬਣਾਇਆ ਵਾ ਤੇ ਉੱਦਾਂ ਹੀ ਖਾ ਲਾਂਗੇ। ਤੇ ਬਹੁਤ ਹੀ ਜ਼ਿਆਦਾ ਘੈਂਟ ਬਣਿਆ ਸੀਗਾ। ਮੈਨੂੰ ਲੱਗਦਾ ਮੈਨੂੰ ਛਿੱਕ ਆਊਗੀ। ਤੇ ਬਹੁਤ ਹੀ ਜ਼ਿਆਦਾ। ਰੋਟੀ ਖਾਣੀ ਆ, ਲਿਆ ਦਿੰਦੀ ਆ ਪੁੱਤ। ਲਓ ਜੀ, ਇਹਨੂੰ ਤਾਂ ਭੁੱਖ ਲੱਗੀ। ਤੇ ਬਹੁਤ ਹੀ ਜ਼ਿਆਦਾ ਘੈਂਟ ਬਣਿਆ ਸੀ। ਤੇ ਬਾਕੀ ਚਲੋ ਜੀ, ਅੱਜ ਦੀ ਵੀਡੀਓ ਦਾ ਇੱਥੇ ਹੀ ਆਪਾਂ ਐਂਡ ਕਰਦੇ ਆ। ਕੱਲ੍ਹ ਨੂੰ ਮਿਲਦੇ ਆ ਆਪਾਂ ਨਵੀਂ ਵੀਡੀਓ ਦੇ ਨਾਲ। ਕੱਲ੍ਹ ਨੂੰ ਜੇ ਮੈਂ ਬਣਾਈ ਵੀਡੀਓ ਤਾਂ ਜ਼ਰੂਰ ਮਿਲਾਂਗੇ। ਬਾਕੀ ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ। ਤੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਓਕੇ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ, ਟੇਕ ਕੇਅਰ।